ਹਾਂਜੀ ਦੋਸਤੋ, Baba property ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਬਾਈ ਜੀ ਫੇਰ ਹਾਜ਼ਰ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਸੋ ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਘੱਲ ਕਲਾਂ ਰੋਡ ਮੋਗਾ ਸ਼ਹਿਰ ਦੇ ਵਿੱਚ, ਜਿੱਥੇ 16-16 ਮਰਲਿਆਂ ਦੇ ਦੋ ਅਹਾਤੇ ਆ। ਜੇ ਇਕੱਠਾ ਲੈਣਾ ਤਾਂ ਇਕੱਠਾ ਵੀ ਲੈ ਸਕਦੇ ਹੋ, ਜੇ ਇਕੱਲਾ ਇਕੱਲਾ ਲੈਣਾ ਤਾਂ ਇਕੱਲਾ ਇਕੱਲਾ ਵੀ ਲੈ ਸਕਦੇ ਹੋ। 26 ਫੁੱਟ ਫਰੰਟ ਆ ਦੋਨਾਂ ਦਾ, 52 ਫੁੱਟ ਫਰੰਟ ਬਣਦਾ। ਸੋ ਇੱਕ ਪਲਾਟ ਦਾ ਜਿਹੜਾ ਫਰੰਟ ਆ ਉਹ 26 ਫੁੱਟ ਆ, ਗਲੀ 20 ਫੁੱਟ ਚੌੜੀ ਆ। ਤੇ ਆਜੋ ਫਿਰ ਦੇਖਦੇ ਹਾਂ ਆਪਾਂ ਇਹ ਪਸ਼ੂਆਂ ਦੀ ਰਿਹਾਇਸ਼ ਵਾਸਤੇ ਜੋ ਅਹਾਤਾ ਬਣਿਆ। ਸੋ ਬਹੁਤ ਹੀ ਵਧੀਆ ਜਿਹੜਾ ਅਹਾਤਾ ਬਣਿਆ, ਲੈਂਟਰ ਪਾਇਆ ਹੋਇਆ, ਖੁਰਲੀਆਂ ਬਣੀਆਂ ਹੋਈਆਂ, ਮੱਛੀ ਮੋਟਰ ਲੱਗੀ ਹੋਈ ਆ ਔਰ ਕਿੱਲਾ ਵੀ ਗੱਡਣ ਦੀ ਲੋੜ ਨਹੀਂ ਇਸ ਬਿਲਡਿੰਗ ਦੇ ਵਿੱਚ ਪਸ਼ੂਆਂ ਵਾਸਤੇ। ਸੋ ਬਹੁਤ ਹੀ ਇਸ ਵਧੀਆ ਜਿਹੜਾ ਬਣਿਆ ਹੋਇਆ। ਇਸੇ ਤਰ੍ਹਾਂ ਜਿਸ ਤਰ੍ਹਾਂ ਇਹ ਬਣਿਆ ਹੋਇਆ, ਇਹਦੀ ਡਿਮਾਂਡ ਮਾਲਕ ਨੇ 2 ਲੱਖ ਰੁਪਈਆ ਪ੍ਰਤੀ ਮਰਲੇ ਦੇ ਹਿਸਾਬ ਦੇ ਨਾਲ ਕੀਤੀ ਆ, ਪਲਾਟ ਵਿਦ ਸ਼ਤੌਤ। ਸੋ ਨਾਲ ਇਹਦੇ ਕੋਠੀ ਵੀ ਪਈ ਆ 8 ਮਰਲਿਆਂ ਦੀ, ਜਿਹਦੇ ਵਿੱਚ 5 ਬੈੱਡਰੂਮ ਜਿਹੜੇ ਆ ਬਣੇ ਹੋਏ ਆ। ਜੇ ਕਿਸੇ ਵੀਰ ਨੇ ਉਹ ਵੀ ਲੈਣੀ ਹੋਵੇ, ਨਾਲ ਪਸ਼ੂਆਂ ਦਾ ਪਸ਼ੂ ਪਾਲਣ ਦਾ ਕੰਮ ਕਰਨਾ ਹੋਵੇ ਤਾਂ ਉਹ ਵੀਰ ਕਰ ਸਕਦਾ। ਰਿਹਾਇਸ਼ ਵਾਸਤੇ ਵੀ ਕੋਠੀ ਅਲੱਗ ਪਈ ਹੈ ਇਸ ਤੋਂ ਇਲਾਵਾ 8 ਮਰਲਿਆਂ ਦੀ। ਤੇ ਇਹ 16 ਮਰਲਿਆਂ ਦੇ ਵਿੱਚ ਪਸ਼ੂਆਂ ਦਾ ਅਹਾਤਾ ਬਣਿਆ ਹੋਇਆ। ਜਿਸ ਵੀਰ ਨੇ 8 ਮਰਲਿਆਂ ਵਿੱਚ ਲੈਣਾ ਤਾਂ 8 ਮਰਲਿਆਂ ਵਿੱਚ ਵੀ ਲੈ ਸਕਦਾ, ਜੇ 16 ਮਰਲੇ ਇਕੱਠੇ ਲੈਣੇ ਆ ਤਾਂ 16 ਮਰਲੇ ਇਕੱਠੇ ਵੀ ਲੈ ਸਕਦਾ। ਔਰ ਸਾਰੇ ਜਿਹੜਾ ਫਰਸ਼ ਆ ਉਹ ਲੱਗਿਆ ਹੋਇਆ, ਤੂੜੀ ਵਾਸਤੇ ਅਲੱਗ ਜਿਹੜੇ ਆ ਕਮਰੇ ਆ ਉਹ ਬਣੇ ਹੋਏ ਆ, ਤੁਸੀਂ ਦੇਖ ਸਕਦੇ ਹੋ। ਸੋ ਬਹੁਤ ਹੀ ਸੋਹਣਾ, ਬਹੁਤ ਹੀ ਵਧੀਆ ਇੱਟ ਦੇ ਨਾਲ, ਮਟੀਰੀਅਲ ਦੇ ਨਾਲ ਜਿਹੜਾ ਇਹ ਪਸ਼ੂਆਂ ਦਾ ਅਹਾਤਾ ਬਣਿਆ ਹੋਇਆ। ਸੋ ਡਿਮਾਂਡ 2 ਲੱਖ ਰੁਪਈਆ ਪ੍ਰਤੀ ਮਰਲੇ ਦੇ ਹਿਸਾਬ ਦੇ ਨਾਲ ਮਾਲਕ ਨੇ ਕੀਤੀ ਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜੂਗੀ। ਸੋ ਹੋ ਸਕੇ ਤਾਂ ਬਾਈ ਜੀ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ, ਫ੍ਰੀ ਆਫ ਕੋਸਟ ਆ, ਕੋਈ ਖਰਚਾ ਨਹੀਂ ਆਉਂਦਾ, ਤੁਸੀਂ ਦੇਖ ਸਕਦੇ ਹੋ। ਸੋ ਆਪਾਂ ਕੋਸ਼ਿਸ਼ ਕਰਦੇ ਹੁੰਦੇ ਆ ਕਿ ਸਾਰੀ ਜਾਣਕਾਰੀ ਦਈਏ, ਜੇ ਕੋਈ ਅਧੂਰੀ ਰਹਿ ਜਾਂਦੀ ਹੈ ਤਾਂ ਤੁਸੀਂ ਜ਼ਰੂਰ ਕਮੈਂਟ ਰਾਹੀਂ ਦੱਸ ਦਿਆ ਕਰੋ, ਆਪਾਂ ਉਸ ਚੀਜ਼ ਨੂੰ ਵੀ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਬਹੁਤ ਹੀ ਸੋਹਣਾ ਜਿਹੜਾ ਪਸ਼ੂਆਂ ਵਾਸਤੇ ਜਿਹੜਾ ਅਹਾਤਾ ਬਣਿਆ ਹੋਇਆ, ਜਿਹੜੇ ਵੀਰ ਪਸ਼ੂ ਪਾਲਣ ਦਾ ਕੰਮ ਕਰਦੇ ਆ ਉਹਨਾਂ ਵਾਸਤੇ ਇਹ ਤਿਆਰ ਬਰ ਤਿਆਰ ਆ ਜਿਹੜੀ ਬਿਲਡਿੰਗ ਆ। ਔਰ ਦੋਨਾਂ ਪਲਾਟਾਂ ਨੂੰ ਅਲੱਗ-ਅਲੱਗ ਜਿਹੜੇ ਆ ਵੱਡੇ ਗੇਟ ਦਿੱਤੇ ਹੋਏ ਆ। ਇਸੇ ਕਰਕੇ ਕਹਿੰਦੇ ਆ ਕਿ ਜੇ ਕਿਸੇ ਨੇ 8 ਮਰਲੇ ਇਕੱਲੇ ਲੈਣੇ ਆ ਤਾਂ 8 ਮਰਲੇ ਇਕੱਲੇ ਵੀ ਲੈ ਸਕਦਾ, ਜੇ ਇਕੱਠੇ ਲੈਣੇ ਆ ਤਾਂ ਇਕੱਠੇ ਵੀ ਲੈ ਸਕਦਾ। ਦੋਨਾਂ ਪਲਾਟਾਂ ਦਾ ਜਿਹੜਾ ਫਰੰਟ ਆ ਉਹ 52 ਫੁੱਟ ਬਣ ਜਾਂਦਾ। ਸੋ ਬਹੁਤ ਹੀ ਵਧੀਆ ਜਿਹੜਾ ਆਪਣੇ ਪਲਾਟ ਹੈਗੇ ਆ ਔਰ ਵਿੱਚ ਜਿਹੜਾ ਪਸ਼ੂਆਂ ਵਾਸਤੇ ਬਹੁਤ ਹੀ ਵਧੀਆ ਬਿਲਡਿੰਗ ਆ ਜਿਹੜੀ ਉਹ ਬਣੀ ਹੋਈ ਹੈ। ਸੋ ਨਾਲ 8 ਮਰਲਿਆਂ ਦੇ ਵਿੱਚ ਕੋਠੀ ਵੀ ਪਈ ਹੈ। ਜਿਸ ਵੀਰ ਨੇ ਪਸ਼ੂਆਂ ਦੀ ਰਿਹਾਇਸ਼ ਦੇ ਨਾਲ ਨਾਲ ਆਪਣੀ ਰਿਹਾਇਸ਼ ਵੀ ਨੇੜੇ ਕਰਨੀ ਆ ਤਾਂ ਉਹ ਵੀ ਕੋਠੀ ਤੁਹਾਨੂੰ ਮਿਲ ਜੂਗੀ 8 ਮਰਲਿਆਂ ਦੇ ਵਿੱਚ 5 ਬੈੱਡਰੂਮ ਵਾਲੀ, 20 ਫੁੱਟ ਚੌੜੀ ਗਲੀ ਹੈ ਜੀ, ਤੁਸੀਂ ਦੇਖ ਸਕਦੇ ਹੋ। ਸੋ ਮਿਲਦੇ ਹਾਂ ਫਿਰ ਅਗਲੀ ਵੀਡੀਓ ਵਿੱਚ, ਸਮਾਂ ਇਜਾਜ਼ਤ ਨਹੀਂ ਦਿੰਦਾ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।